ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਆ ਭਾਈ, ਕੁਝ ਲੋਕ ਜਿਹੜੇ ਪ੍ਰਚਾਰ ਕਰਨ ਤੇ ਲੱਗੇ ਹੋਏ ਨੇ ਨਾ ਵੀ ਪੰਜਾਬ ਨਾਲ ਕੋਈ ਨਹੀਂ ਖੜਿਆ ਜੀ, ਪੰਜਾਬ ਨਾਲ ਕੋਈ ਨਹੀਂ ਖੜ ਰਿਹਾ। ਭਾਈ, ਪੰਜਾਬ ਨਾਲ ਸਰਕਾਰਾਂ ਨਹੀਂ ਖੜੀਆਂ, ਕੋਈ ਵੀ ਸਰਕਾਰ ਨਹੀਂ ਖੜੀ, ਨਾ ਅੱਜ ਖੜੀ ਨਾ ਪਹਿਲਾਂ ਖੜੀ ਆ, ਪਰ ਲੋਕ ਤਾਂ ਖੜੇ ਨੇ ਯਾਰ। ਸਾਰਾ ਹਰਿਆਣਾ ਤੁਹਾਡੇ ਨਾਲ ਖੜਿਆ। ਇੱਥੇ ਉਗਰਾਹੀ ਹੋ ਰਹੀ ਆ ਬਹੁਤ ਵੱਡੇ ਪੱਧਰ ਤੇ, ਪਿੰਡਾਂ ਦੇ ਇਕੱਠੇ ਕੀਤਾ ਜਾ ਰਿਹਾ ਸਾਰਾ ਸਿਸਟਮ ਹੈ ਨਾ, ਵੀ ਆਪਾਂ ਨੇ ਪੰਜਾਬ ਨੂੰ ਦੁਬਾਰਾ ਸਾਰਿਆਂ ਨੇ ਰਲ ਮਿਲ ਕੇ ਵਸਾਉਣਾ ਆ। ਸਾਰਾ ਹਰਿਆਣਾ ਤੁਹਾਡੇ ਨਾਲ ਖੜਿਆ ਭਾਈ, ਠੀਕ ਹੈ। ਉਹ ਤੋਂ ਬਾਅਦ ਅ, ਅਮਰੀਕਾ ਦੇ ਸਿੱਖ ਤੁਹਾਡੇ ਨਾਲ ਖੜੇ ਨੇ, ਕੈਨੇਡਾ ਦੇ ਸਿੱਖ ਤੁਹਾਡੇ ਨਾਲ ਖੜੇ ਨੇ, ਠੀਕ ਹੈ, ਆਪਣਾ ਯੂਕੇ ਦੇ ਸਿੱਖ ਤੁਹਾਡੇ ਨਾਲ, ਵੈਸਟ ਦੇ ਸਿੱਖ ਤੁਹਾਡੇ ਨਾਲ ਖੜੇ ਨੇ, ਸੱਚੇ ਹਿੰਦੂ ਤੁਹਾਡੇ ਨਾਲ ਖੜੇ ਨੇ, ਸੱਚੇ ਮੁਸਲਮਾਨ ਤੁਹਾਡੇ ਨਾਲ ਖੜੇ ਨੇ, ਜਿਹੜੇ ਜਾਤਾਂ ਪਾਤਾਂ ਤੋਂ ਪਾਸੇ ਰੱਖ ਕੇ ਸਰਬੱਤ ਦਾ ਭਲਾ ਮੰਗਦੇ ਨੇ, ਸੱਚੇ ਈਸਾਈ ਤੁਹਾਡੇ ਨਾਲ ਖੜੇ ਨੇ। ਪਰ ਕੁਝ ਸਰਕਾਰੀ ਲੋਕ ਨਾ ਇਹ ਪ੍ਰਚਾਰ ਕਰਨ ਦੇ ਲੱਗੇ ਹੋਏ ਨੇ ਵੀ ਪੰਜਾਬ ਨਾਲ ਕੋਈ ਨਹੀਂ ਜੀ ਖੜਿਆ। ਪੰਜਾਬ ਕਿਉਂ ਨਹੀਂ ਖੜਿਆ ਬਾਈ? ਪੰਜਾਬ ਨਾਲ ਖੜ ਰਹੇ ਨੇ ਸਾਰੇ ਯਾਰ। ਸਮਝਾ ਗੱਲ ਇਹ ਕਹੋ ਵੀ ਬਾਈ ਵੀ ਪੰਜਾਬ ਨਾਲ ਖੜੋ ਸਾਰੇ ਦੇ ਸਾਰੇ, ਇਹ ਨਾ ਕਹੋ ਵੀ ਕੋਈ ਖੜ ਨਹੀਂ ਰਿਹਾ। ਇਹ ਤਾਂ ਸਰਕਾਰ ਦੀ ਜ਼ੁਬਾਨ ਆ, ਸਰਕਾਰ ਤਾਂ ਪਾੜਨਾ ਚਾਹੁੰਦੀ ਆ ਸਾਨੂੰ ਆਪਸ 'ਚ। ਸਰਕਾਰ ਦੀ ਜ਼ੁਬਾਨ ਕਿਉਂ ਬੋਲਦੇ ਹੋ? ਜਿਹੜੇ ਬੋਲਦੇ ਨੇ ਸਰਕਾਰ ਦੀ ਜ਼ੁਬਾਨ ਬੋਲਦੇ ਨੇ ਸਾਨੂੰ ਆਪਸ 'ਚ ਪਾੜਨ ਵਾਸਤੇ। ਜੇ ਬੇਨਤੀ ਕਰਨੀ ਆ ਸਭ ਨੂੰ, ਆਹ ਕਰੋ ਬਈ, ਪੰਜਾਬ ਨਾਲ ਖੜੋ। ਅਸੀਂ ਵੀ ਆਹੀ ਬੇਨਤੀ ਕਰ ਰਹੇ ਹਾਂ। ਤੇ ਹਰਿਆਣੇ 'ਚ ਬਹੁਤ ਵੱਡੇ ਲੈਵਲ ਤੇ ਉਗਰਾਹੀ ਇਕੱਠੀ ਹੋ ਰਹੀ ਆ, ਤੇ ਹਜੇ ਥੋੜਾ ਬਾਈ ਪਾਣੀ ਦਾ ਡਾਊਨ ਹੋ ਜਾਣ ਦਿਓ, ਸੇਵਾ ਚੱਲੂਗੀ, ਹਜੇ ਤਾਂ ਲੰਬਾ ਚੱਲਣਾ ਬਾਈ। ਸਾਰਿਆਂ ਨੇ ਰਲ ਮਿਲ ਕੇ ਬੇਨਤੀ ਆ, ਨੈਗੇਟਿਵਿਟੀ ਘੱਟ ਕਰਕੇ ਪੋਜ਼ਿਟਿਵ ਵੇ ਨਾਲ ਅਸੀਂ ਸਾਰੇ ਰਲ ਮਿਲ ਕੇ ਪੰਜਾਬ ਨੂੰ ਖੜਾ ਕਰੀਏ ਬਾਈ, ਹੈਨਾ? ਤੇ ਨੈਗੇਟਿਵਿਟੀ ਘੱਟ ਕਰੀਏ ਥੋੜੀ। ਜੇ ਭੰਡਣਾ ਆ ਸਰਕਾਰਾਂ ਨੂੰ ਭੰਡੋ, ਕਹੋ ਭਗਵੰਤ ਮਾਨ ਨੂੰ ਨਹੀਂ ਸਾਡੇ ਨਾਲ ਖੜੇ, ਦਿੱਲੀ ਨਹੀਂ ਸਾਡੇ ਨਾਲ ਤੱਕ ਕਦੇ ਖੜੀ ਹੈ, ਹਰਿਆਣੇ ਦੀ ਸਰਕਾਰਾਂ ਨਹੀਂ ਤੁਹਾਡੇ ਨਾਲ ਖੜੀਆਂ। ਹਰਿਆਣੇ ਦਾ ਮੁੱਖ ਮੰਤਰੀ ਬਿਆਨ ਦੇ ਦਿੰਦਾ ਆ, ਉਹਦੇ ਸੰਸਕਾਰ ਦਿਖਦੇ ਨੇ। ਜਦੋਂ ਨਾ ਅ, ਪੜੋਸੀ ਦੇ ਵੀ ਮੁਸੀਬਤ ਆ ਜਾਂਦੀ, ਅਸੀਂ ਤਾਂ ਵੀ ਉਹ ਕਰਦੇ ਆ ਵੀ ਭਾਈ ਇਹਨੂੰ ਜਾ ਕੇ ਸਿੰਪਥੀ ਦਈਏ, ਇਹਦਾ ਅ, ਇਹਦੇ ਨਾਲ ਖੜੀਏ। ਇਹਨਾਂ ਦੇ ਸੰਸਕਾਰ ਮਾਂ-ਬਾਪ ਨੇ, ਨਾਇਬ ਸੈਣੀ ਦੇ ਮਾਂ-ਬਾਪ ਨੇ ਅੱਛੇ ਸੰਸਕਾਰ ਨਹੀਂ ਇਹਨਾਂ ਨੂੰ ਦਿੱਤੇ, ਤਾਂ ਕਰਕੇ ਗੰਦ ਬੋਲਦੇ ਨੇ। ਉਧਰੋਂ ਭਗਵੰਤ ਮਾਨ ਬੋਲ ਦਿੰਦਾ, ਇਧਰੋਂ ਨਾਇਬ ਸੈਣੀ ਬੋਲ ਦਿੰਦਾ, ਪਾੜ ਪਾਉਂਦੇ ਨੇ ਲੋਕਾਂ। ਇਸ ਕਰਕੇ ਭਾਈ ਬੇਨਤੀ ਆ, ਸਰਕਾਰਾਂ ਦੀ ਚਾਲਾਂ 'ਚ ਨਾ ਆ ਕੇ ਸਾਡੇ ਅ, ਪੰਜਾਬ ਨਾਲ ਸਾਰਾ ਭਾਈਚਾਰਾ ਖੜਿਆ ਆ, ਸੱਚੇ ਲੋਕ ਖੜੇ ਨੇ, ਆਪਾਂ ਨੇ ਰਲ ਮਿਲ ਕੇ ਪੰਜਾਬ ਨੂੰ ਬਚਾਉਣਾ ਆ। ਥੋੜਾ ਨੈਗੇਟਿਵਿਟੀ ਦਾ ਪ੍ਰਚਾਰ ਘੱਟ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।